ਗੁਰਦੁਆਰਾ ਸ੍ਰੀ ਬੇਰ ਸਾਹਿਬ, ਪਾਤਸ਼ਾਹੀ ਪਹਿਲੀ। ਇਹ ਬੇਰੀ ਸਾਹਿਬ ਹੈ ਜਿਹਦੀ ਉਮਰ ਸਵਾ ਪੰਜ ਸੌ ਸਾਲ ਹੈ। ਇਹੀ ਆ ਉਹ ਕਾਲੀ ਬੇਈ ਜਿੱਥੇ ਸਤਿਗੁਰੂ ਨਾਨਕ ਦੇਵ ਜੀ ਨੇ ਡੁਬਕੀ ਮਾਰੀ ਸੀ, ਬਹੱਤਰ ਘੰਟਿਆਂ ਬਾਅਦ ਸੰਤ ਘਾਟ ਗੁਰਦੁਆਰਾ ਸਾਹਿਬ ਕੋਲੇ ਨਿਕਲੇ ਸੀ। ਉਹ ਇੱਥੋਂ ਤੋਂ ਘੱਟੋ ਘੱਟ ਦੋ ਕਿਲੋਮੀਟਰ ਦੂਰ ਹੈ। ਵੀਡੀਓ ਦੇਖਣ ਵਾਲੇ ਸਾਰੇ ਹੀ ਸੱਜਣ ਪਿਆਰੇ ਅਤੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅੱਜ ਹੈਗੀ ਆ ਤਰੀਕ ਦੋ ਤਰੀਕ ਗਿਆਰ੍ਹਵਾਂ ਮਹੀਨਾ, ਕੱਤਕ ਦੀ ਕਾਰਸੀ, ਧੰਨ ਧੰਨ ਬਾਬਾ ਨਾਮਦੇਵ ਜੀ ਮਹਾਰਾਜ ਦਾ ਜਨਮ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਜੀ। ਅੱਜ ਦਾ ਆਪਣਾ ਸਫ਼ਰ ਸ਼ੁਰੂ ਹੋਣ ਜਾ ਰਿਹਾ ਹੈ। ਇੱਥੋਂ ਆਪਾਂ ਜਾਣਾ ਹੈ ਸੁਲਤਾਨਪੁਰ ਲੋਧੀ, ਕਿਉਂਕਿ ਇਹਨਾਂ ਦੋਨੇ ਮਹਾਪੁਰਸ਼ਾਂ ਦੇ ਜਨਮ ਦਿਹਾੜੇ ਇਕੱਠੇ ਆਉਂਦੇ ਨੇ। ਇਹਨਾਂ ਦਾ ਕਾਰਸੀ ਦਾ ਹੁੰਦਾ ਹੈ, ਸਤਿਗੁਰੂ ਨਾਨਕ ਜੀ ਦਾ ਹੁੰਦਾ ਹੈਗਾ ਪੂਰਨਮਾਸ਼ੀ ਦਾ। ਸੋ ਆਪਾਂ ਇਹਨਾਂ ਦੋਨਾਂ ਦੇ ਉਹਨਾਂ ਸਥਾਨਾਂ ਦੇ ਦਰਸ਼ਨ ਕਰਕੇ ਆਉਣੇ ਨੇ ਜਿੱਥੇ ਸਤਿਗੁਰੂ ਬਾਬਾ ਨਾਨਕ ਜੀ ਰਹੇ ਨੇ। ਅੱਜ ਇੱਥੋਂ ਚੱਲ ਕੇ ਆਪਾਂ ਸਭ ਤੋਂ ਪਹਿਲਾਂ ਕਰਾਂਗੇ ਉਹਨਾਂ ਦੇ ਸਥਾਨ ਦੇ ਦਰਸ਼ਨ। ਉਸ ਤੋਂ ਬਾਅਦ ਆਪਾਂ ਜਾਣਾ ਬਾਬਾ ਨਾਮਦੇਵ ਜੀ ਦੇ ਨਗਰ ਘੁਮਾਣ ਵਿਖੇ। ਸੋ ਨਾਲ ਨਾਲ ਰਹੋ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਵੀਡੀਓ ਅੱਗੇ ਦੀਆਂ ਦੇਖਣ ਵਾਸਤੇ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਵਧੀਆ ਲੱਗੇ ਆਪਣੇ ਯਾਰਾਂ ਮਿੱਤਰਾਂ ਨੂੰ। ਸੋ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਆਪਣਾ ਸਫ਼ਰ ਸ਼ੁਰੂ ਜੀ। ਜੈ ਬਾਬਾ, ਤੰਦਰੁਸਤੀਆਂ ਬਖਸ਼ੋ, ਸਫ਼ਰ ਕਰਿਓ ਸਫਲ, ਸਭ ਨੂੰ ਤੰਦਰੁਸਤੀਆਂ ਬਖਸ਼ੋ।
ਸੋ ਅੱਜ ਦਾ ਸਫ਼ਰ ਆਪਾਂ ਲੱਗੇ ਆਪਣਾ ਸ਼ੁਰੂ ਕਰਨ। ਇਹ ਆਪਾਂ ਵੱਡੇ ਰੋਡ ਤੇ ਚੜ੍ਹ ਗਏ। ਇਹ ਰਸਤਾ ਜਾਂਦਾ ਸਿੱਧਾ ਮਾਨਸਾ ਨੂੰ ਤੇ ਆਪਾਂ ਜਾਣਾ ਬਰਨਾਲੇ। ਇਹ ਸਿੱਧਾ ਲੰਘ ਗਿਆ, ਪਿਛਲਾ ਰੋਡ ਰਹਿ ਗਿਆ ਮਾਨਸਾ ਬਠਿੰਡਾ, ਤੇ ਜਿਹੜਾ ਸਿੱਧਾ ਰੋਡ ਚੱਲਿਆ ਸੁਨਾਮ ਪਟਿਆਲਾ ਚੰਡੀਗੜ੍ਹ। ਤੇ ਆ ਗਿਆ ਆਪਣਾ ਚੌਂਕ, ਆਪਾਂ ਇੱਥੋਂ ਮੁੜਨਾ ਬਰਨਾਲੇ ਨੂੰ। ਸੋ ਬਣੇ ਰਹੋ ਵੀਡੀਓ ਦੇ ਨਾਲ ਨਾਲ, ਆਪਾਂ ਵੀ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ।
ਆਪਾਂ ਖੜ੍ਹੇ ਹੁਣ ਬਰਨਾਲੇ ਪੁਲ ਦੇ ਉੱਤੇ। ਇਹ ਸਿੱਧਾ ਤਾਂ ਆਪਣਾ ਲੰਘ ਗਿਆ ਮੋਗੇ ਨੂੰ, ਇਹ ਲੰਘ ਗਈ ਸੜਕ ਬਠਿੰਡੇ ਨੂੰ, ਇੱਧਰ ਪਿੱਛੇ ਜਾਂਦੀ ਹੈ ਇਹ ਲੁਧਿਆਣਾ।
ਸਿਰਸਾ ਖੱਬੇ ਪਾਸੇ, ਬਰਨਾਲਾ ਸੱਜੇ ਪਾਸੇ, ਜਲੰਧਰ ਸਿੱਧਾ।
ਆਪਾਂ ਲਗਾਤਾਰ ਢਾਈ ਘੰਟਿਆਂ ਦਾ ਸਫ਼ਰ ਚੱਲਣ ਤੋਂ ਬਾਅਦ ਆਪਾਂ ਨੇ ਕੱਢਿਆ ਇੱਕ ਸੌ ਵੀਹ ਕਿਲੋਮੀਟਰ। ਹੁਣ ਇੱਥੇ ਆਪਾਂ ਇੱਕ ਸੜਕ ਦੇ ਉੱਤੇ ਖੜ੍ਹੇ ਹਾਂ, ਇਹ ਹੈ ਐਨ ਐਚ ਸੱਤ ਸੌ ਤਿੰਨ। ਜਦੋਂ ਦੇ ਬਰਨਾਲੇ ਤੋਂ ਚੜ੍ਹੇ ਹਾਂ ਉਦੋਂ ਉਦੋਂ ਦੀ ਆਪਾਂ ਇਸ 'ਤੇ ਚੱਲ ਰਹੇ ਹਾਂ। ਆ ਇੱਕ ਆਹ ਇੱਕ ਆਹ ਥਾਂ ਆਇਆ ਸੀ, ਅੱਡਾ ਆ, ਘਰੋਂ ਚਾਹ ਬਣਾ ਕੇ ਲਿਆਏ ਸੀ, ਇੱਥੇ ਖੜ੍ਹ ਕੇ ਪੀਂਦੇ ਹਾਂ ਚਾਹ। ਪਾ ਲੈ ਯਾਰ, ਨਾਲੇ ਬਿਸਕੁਟ ਕੱਢ ਲੈ। ਫਿਰ ਵੱਧਦੇ ਹਾਂ ਅੱਗੇ ਦੇ ਸਫ਼ਰਾਂ ਵੱਲ। ਸੁਲਤਾਨਪੁਰ ਲੋਧੀ ਇੱਥੋਂ ਮੈਨੂੰ ਲੱਗਦਾ ਪੰਜਾਹ ਕੁ ਕਿਲੋਮੀਟਰ ਰਹਿ ਗਿਆ ਹੋਊਗਾ।
ਪਿੱਛੇ ਜਿਹੜਾ ਆਪਾਂ ਸ਼ਹਿਰ ਛੱਡਿਆ ਉਹ ਸੀ ਲੋਹੀਆਂ ਖਾਸ। ਇਹ ਸਾਰੇ ਇਹ ਜਿਹੜਾ ਰਸਤਾ ਜਾਂਦਾ, ਇਹ ਜਾਂਦਾ ਸਿੱਧਾ ਸੁਲਤਾਨਪੁਰ ਲੋਧੀ ਨੂੰ। ਇੱਥੋਂ ਮਹਿਜ ਪੰਜ ਚਾਰ ਕਿਲੋਮੀਟਰ ਹੋਊ। ਆਹ ਸੜਕ ਖੈਰ ਠੀਕ ਹੈ, ਜਿਹੜੀ ਪਿਛਲੀ ਸੜਕ ਹੈ ਉਹ ਸਾਰੀ ਟੁੱਟੀ ਹੋਈ ਸੀ। ਲਓ ਜੀ, welcome to Sultanpur Lodhi. Gate ਬਹੁਤ ਸੋਹਣਾ ਬਣਿਆ ਹੋਇਆ ਹੈ। ਭਾਈ ਜੈ ਰਾਮ ਜੀ ਯਾਦਗਾਰੀ ਗੇਟ ਸੁਲਤਾਨਪੁਰ ਲੋਧੀ। ਪਹੁੰਚ ਗਏ ਬਾਬੇ ਨਾਨਕ ਦੀ ਧਰਤੀ ਤੇ।
ਗੁਰਦੁਆਰਾ ਸ੍ਰੀ ਬੇਰ ਸਾਹਿਬ, ਪਾਤਸ਼ਾਹੀ ਪਹਿਲੀ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਗੁਰੂ ਨਾਨਕ। ਵਾਹ, ਕਿਆ ਸਜਾਵਟ ਹੈ! ਸਜਾਵਟ ਬਹੁਤ ਸੋਹਣੀ ਕੀਤੀ ਹੋਈ ਹੈ। ਨਹੀਂ, ਇਹ ਕਰ ਰਹੇ ਹੋ ਜੀ ਦਰਸ਼ਨ ਗੁਰਦੁਆਰਾ ਬੇਰ ਸਾਹਿਬ। ਤੇ ਤੂੰ ਟੇਕ ਲੈ।
ਗੋਣਾ ਆ ਗੋਣਾ ਆ।
ਭੋਰਾ ਸਾਹਿਬ, ਇਹ ਰਹਿ ਗਈ ਬੇਰੀ ਸਾਹਿਬ, ਫਲ ਬਹੁਤ ਲੱਗਿਆ ਪਿਆ। ਇਹ ਬੇਰੀ ਸਾਹਿਬ ਹੈ ਜਿਹਦੀ ਉਮਰ ਸਵਾ ਪੰਜ ਸੌ ਸਾਲ ਹੈ। ਜਦੋਂ ਉਦਾਸੀ ਤੇ ਜਾਣ ਜਦੋਂ ਉਦਾਸੀ ਤੇ ਗਏ ਨੇ ਤਾਂ ਸੰਗਤਾਂ ਕਹਿੰਦੀਆਂ ਵੀ ਤੁਸੀਂ ਤਾਂ ਚੱਲੇ ਹੋ, ਤਾਂ ਉਹਨਾਂ ਨੇ ਬੇਰੀ ਦੀ ਦਾਤਣ ਕਰਕੇ ਤੇ ਕੱਟਦੀ ਸੀ। ਤੇ ਅੱਜ ਇਹ ਸਵਾ ਪੰਜ ਸੌ ਸਾਲ ਦੀ ਬੇਰੀ ਆ, ਬਹੁਤ ਵੱਡੀ, ਜਿਹਦਾ ਆਕਾਰ ਬਹੁਤ ਵੱਡਾ ਹੈ, ਅੱਜ ਵੀ ਫਲ ਦਿੰਦੀ ਹੈ। ਇਹ ਅੰਦਰ ਭੋਰਾ ਸਾਹਿਬ ਹੈ। ਇੱਥੇ ਖੜ ਕੇ ਕਿਹਾ ਸੀਗਾ ਵੀ ਅਸੀਂ ਹੁਣ ਉਦਾਸੀਆਂ ਤੇ ਚੱਲੇ ਹਾਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ। ਬਹੁਤ ਰਸ਼ ਹੈ। ਪਰਕਰਮਾ ਹੁੰਦੀ ਹੈ ਬੇਰੀ ਸਾਹਿਬ ਦੀ ਇੱਥੇ ਵੀ। ਆਪਾਂ ਵੀ ਕਰ ਲਈਏ ਬੇਰੀ ਸਾਹਿਬ ਦੀ ਪਰਕਰਮਾ। ਭਰੀ ਪਈ ਆ ਬੇਰਾਂ ਨਾਲ, ਬਹੁਤ ਫਲ ਚੱਕਿਆ ਹੋਇਆ।
ਧੰਨ ਗੁਰੂ ਨਾਨਕ ਪਾਤਸ਼ਾਹ, ਸੁੱਖ ਰੱਖੀ ਸਭ ਨੂੰ, ਤੰਦਰੁਸਤੀ ਬਖਸ਼ੀ। ਬਹੁਤ ਸੋਹਣਾ ਸਰੋਵਰ ਬਣਿਆ ਹੋਇਆ। ਇਹ ਰਹਿ ਗਿਆ ਗੁਰਦੁਆਰਾ ਸਾਹਿਬ। ਉੱਧਰ ਰਹੇਗੀ ਕਾਲੀ ਬੇਈ। ਸਿੱਖ ਜਗਤ ਦਾ ਪਹਿਲਾ ਤੀਰਥ ਸਥਾਨ ਪਵਿੱਤਰ ਕਾਲੀ ਬੇਈ, ਇਤਿਹਾਸ ਪਵਿੱਤਰ ਕਾਲੀ ਬੇਈ, ਗੁਰਦੁਆਰਾ ਸ੍ਰੀ ਬੇਰ ਸਾਹਿਬ, ਗੁਰਦੁਆਰਾ ਪ੍ਰਕਾਸ਼ ਸਾਹਿਬ, ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ। ਇਹੀ ਆ ਉਹ ਕਾਲੀ ਬੇਈ ਜਿੱਥੇ ਸਤਿਗੁਰੂ ਨਾਨਕ ਦੇਵ ਜੀ ਨੇ ਡੁਬਕੀ ਮਾਰੀ ਸੀ। ਬਹੱਤਰ ਘੰਟਿਆਂ ਬਾਅਦ ਸੰਤ ਘਾਟ ਗੁਰਦੁਆਰਾ ਸਾਹਿਬ ਕੋਲੇ ਨਿਕਲੇ ਸੀ। ਉਹ ਇੱਥੋਂ ਤੋਂ ਘੱਟੋ ਘੱਟ ਦੋ ਕਿਲੋਮੀਟਰ ਦੂਰ ਹੈ। ਚੱਲਦੇ ਹਾਂ ਆਪਾਂ ਉੱਥੇ ਵੀ ਚੱਲਦੇ ਹਾਂ, ਕਰਕੇ ਆਵਾਂਗੇ ਉੱਥੋਂ ਦੇ ਵੀ ਦਰਸ਼ਨ। ਬਹੁਤ ਲੰਬੀ ਨਦੀ ਹੈ ਜੀ। ਪਹਿਲਾਂ ਬਹੁਤ ਹਾਲਤ ਖਰਾਬ ਸੀ ਇਹਦੀ, ਸੰਤ ਸੀਚੇਵਾਲ ਨੇ ਇਹਨੂੰ ਸਾਫ਼ ਕਰਵਾਇਆ ਸੀ, ਉਸ ਤੋਂ ਬਾਅਦ ਪਵਿੱਤਰ ਬਣਵਾਤੀ ਹੈ ਜਮਾਂ। ਸਤਿਗੁਰੂ ਨਾਨਕ ਪਾਤਸ਼ਾਹ ਜਦੋਂ ਚੌਦਾਂ ਪੰਦਰਾਂ ਸਾਲ ਦੇ ਸੀ ਤਾਂ ਬੇਬੇ ਨਾਨਕੀ ਜੀ ਨੂੰ ਇੱਥੇ ਲਿਆਏ ਸੀ। ਬੇਬੇ ਨਾਨਕੀ ਜੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਸ਼ੁਰੂ ਸ਼ੁਰੂ ਦੇ ਦਿਨ ਉਹਨਾਂ ਨੇ ਆਪਣੇ ਮਾਤਾ ਪਿਤਾ ਨਾਲ ਬਿਤਾਏ। ਉਸ ਤੋਂ ਬਾਅਦ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਇੱਥੇ ਰਹੇ ਨੇ। ਹਰ ਰੋਜ਼ ਪ੍ਰਤੀ ਦਿਨ ਸਵੇਰੇ ਸੁਬਾਹ ਉੱਠ ਕੇ ਪਹਿਲੇ ਪਹਿਰ ਇੱਥੇ ਬੇਈ ਨਦੀ 'ਚ ਨਹਾਉਂਦੇ ਸੀ ਤੇ ਇੱਥੇ ਜਪ ਕਰਦੇ ਸੀ। ਇੱਥੋਂ ਹੀ ਉਹਨਾਂ ਨੇ ਉਹ ਪਹਿਲੀ ਉਦਾਸੀ ਇੱਥੋਂ ਸਟਾਰਟ ਕਰੀ ਸੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਜਿੰਨੇ ਵੀ ਸੰਤ ਇੱਥੇ ਆ ਰਹੇ ਨੇ, ਇਹ ਮਹਾਰਾਜ ਦੇ ਸਰੂਪ ਲੈ ਕੇ ਜਾ ਰਹੇ ਨੇ ਬਹੁਤ ਸਾਰੇ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਪਾਠਾਂ ਦੀ ਲੜੀ ਖੋਲ੍ਹਣੀ ਹੈ। ਸੋ ਇਹ ਸੀ ਜੀ ਗੁਰਦੁਆਰਾ ਬੇਰ ਸਾਹਿਬ। ਇਸ ਤੋਂ ਅੱਗੇ ਆਪਾਂ ਦਰਸ਼ਨ ਕਰਨੇ ਨੇ ਬੇਬੇ ਨਾਨਕੀ ਜੀ ਦੇ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਹੱਟ ਸਾਹਿਬ ਦੇ। ਸੋ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।